ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਹੋਵੇਗਾ ਇਸ ਤੋਂ ਪਹਿਲਾਂ ਮਾਨ ਸਰਕਾਰ ਦੇ ਵੱਲੋਂ ਅੱਜ ਕੈਬਨਿਟ ਮੀਟਿੰਗ ਕੀਤੀ ਗਈ ਹੈ ਜਿਸ ਦੇ ਵਿੱਚ 6 ਵੱਡੇ ਫੈਸਲੇ ਲਏ ਗਏ ਨੇ ਤੇ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਕਾਨੂੰਨੀ ਸੋਧ ਹੈ ਉਸ ਨੂੰ ਲੈ ਕੇ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਇਸ ਨੂੰ ਹੁਣ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਲਿਆ ਕੇ ਕਾਨੂੰਨੀ ਰੂਪ ਦਿੱਤਾ ਜਾਵੇਗਾ ਆਉਣ ਵਾਲੀਆਂ ਪੰਚਾਇਤੀ ਚੋਣਾਂ ਦੇ ਵਿੱਚ ਹੁਣ ਕੋਈ ਵੀ ਉਮੀਦਵਾਰ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ ਚੋਣ ਕਮਿਸ਼ਨ ਦੇ ਵੱਲੋਂ ਹੀ ਉਹਨਾਂ ਨੂੰ ਵੱਖੋ-ਵੱਖਰੇ ਚੋਣ ਨਿਸ਼ਾਨ ਦਿੱਤੇ ਜਾਣਗੇ ਜਿਸ ਉੱਪਰ ਹੁਣ ਆਪਣੇ ਸਰਪੰਚ ਜਾਂ ਪੰਚ ਚੋਣ ਲੜ ਸਕਣਗੇ ਇਸ ਦੇ ਨਾਲ ਹੀ ਹੋਰ ਕਿਹੜੇ ਵੱਡੇ ਫੈਸਲੇ ਅੱਜ ਇਸ ਕੈਬਨ ਮੀਟਿੰਗ ਦੇ ਵਿੱਚ ਲਏ ਗਏ ਨੇ ਕਿਹੜੀਆਂ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਨੂੰ ਲੈ ਕੇ ਕੀ ਐਲਾਨ ਕੀਤਾ ਗਿਆ ਤੁਸੀਂ ਖੁਦ ਹੀ ਸੁਣ ਲਵੋ ਪੰਜਾਬ ਦੇ ਅਹਿਮ ਮੁੱਦਿਆਂ ਤੇ ਫੈਸਲੇ ਲਏ ਗਏ ਕਿਉਂਕਿ ਕਾਫੀ ਲੰਬੇ ਅਰਸ ਤੋਂ ਕੁਝ ਚੀਜ਼ਾਂ ਪੈਂਡਿੰਗ ਪੰਜਾ ਸੀਗੀਆਂ ਅੱਜ ਉਹਨਾਂ ਨੂੰ ਲੈ ਕੇ ਕਾਫੀ ਵਿਚਾਰ ਬੰਦਰਾ ਹੋਇਆ ਔਰ ਉਸ ਬਾਅਦ ਇੱਕ ਵੱਡੇ ਫੈਸਲੇ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਕੀਤੇ ਗਏ ਸਭ ਤੋਂ ਪਹਿਲਾਂ ਪੰਜਾਬ ਦੀ ਜਿਹੜੀ ਪੀਸੀਐਸ ਸਾਖਾ ਗਈ ਜਿਹੜੀ ਪੰਜਾਬ ਦੀਆਂ ਸਿਵਲ ਸਰਵਿਸਸਾਂ ਨੇ ਕੀਆਂ ਪੀਸੀ ਅਧਿਕਾਰੀ ਦੀਆਂ ਪੋਸਟਾਂ ਲਗੀਆਂ ਉਹ ਲਗਭਗ 2016 ਤੋਂ ਲੈ ਕੇ ਹੁਣ 24 ਆ ਗਿਆ 8 ਸਾਲਾਂ ਚ ਕੋਈ ਵੀ ਨਵੀਆਂ ਪੋਸਟਾਂ ਦੀ ਸਿਰਜਣਾ ਨਹੀਂ ਹੋਈ ਜਦਕਿ ਇਹਨਾਂ 8 ਸਾਲਾਂ ਦੇ ਦੌਰਾਨ ਕਾਫੀ ਸਾਰੇ ਜ਼ਿਲ੍ਹਕ ਵੀ ਹੋਣ ਵਿੱਚ ਆਏ ਕਾਫੀ ਸਾਰੇ ਡਿਪਾਰਟਮੈਂਟਾਂ ਦੇ ਅੰਦਰ ਪੋਸਟਾਂ ਵਧੀਆਂ ਕਾਫੀ ਆ ਨਵੇਂ ਬਲਾਕ ਬਣਾਏ ਗਏ ਪਰ ਲੇਕਿਨ ਪੋਸਟਾਂ ਦੀ ਰਚਨਾ ਨਹੀਂ ਕੀਤੀ ਗਈ ਪੋਸਟਾਂ ਦੀ ਜਿਹੜੀ ਆ ਕ੍ਰिएशन ਨਹੀਂ ਹੋਈ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਪਹਿਲਾਂ ਜਿਹੜੀ ਪੀਸੀਐਸ ਦੀ ਜਿਹੜੀ ਸਟਰੈਂਥ ਸੀਗੀ ਪੰਜਾਬ ਦੇ ਅੰਦਰ ਉਹ 310 ਪੋਸਟਾਂ ਦੀ ਸੀਗੀ ਪਹਿਲਾਂ ਪੀਸੀਐਸ ਦੇ ਅੰਦਰ 310 ਪੋਸਟਾਂ ਹੁੰਦੀਆਂ ਸੀਆਂ ਜਿਹੜੀਆਂ ਕਿ ਵਧਾ ਕੇ 359 ਕਰ ਦਿੱਤੀਆਂ ਗਈਆਂ 69 ਕਰ ਦਿੱਤੀਆਂ ਗਈਆਂ 369 ਪੋਸਟਾਂ ਕੀਤੀਆਂ ਗਈਆਂ 369 310 ਤੋਂ ਵਧਾ ਕੇ 3 10 ਤੋਂ ਵਧਾ ਕੇ ਜਿਹੜੀਆਂ 369 ਪੋਸਟਾਂ ਕੀਤੀਆਂ ਗਈਆਂ ਇਹ ਅੱਜ ਵਾਅਦਾ ਕੀਤਾ ਗਿਆ ਸਬੈਕ ਸਮੇਤ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀਗੀਆਂ ਜਾਂ ਜਿਹੜੇ ਨਵੇਂ ਸਬਡਿਵੀਜ਼ਨ ਹੋਣ ਵਿੱਚ ਆਏ ਸੀ ਨਵੇਂ ਡਿਸਟ੍ਰਿਕਟ ਜਿਵੇਂ ਮਲੇਰਕੋਟਲੇ ਦੀ ਗੱਲ ਕਰ ਲਈਏ ਉਹਦੇ ਵਿੱਚ ਆਇਸੀ ਉੱਥੇ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀ ਉਹਨਾਂ ਨੂੰ ਭਰਨ ਦੇ ਵਿੱਚ ਸਾਨੂੰ ਜਿਹੜੀ ਆ ਮੁਸ਼ਕਲ ਸੀ ਸਰਕਾਰ ਦੀ ਖਤਮ ਹੋ ਚੁੱਕੀ ਆ ਇਸ ਤੋਂ ਬਿਨਾ ਪੰਜਾਬ ਰਾਜ ਦਾ ਨਵਾਂ ਡਿਸਟ੍ਰਿਕਟ ਮਲੇਰਕੋਟਲਾ ਜੁਡੀਸ਼ੀਅਲ ਦੇ ਅੰਦਰ ਪੰਜਾਬ ਦੀ ਜੁਡੀਸ਼ੀਅਰ ਦੇ ਅੰਦਰ ਨਵਾਂ ਜਿਹੜਾ ਮਲੇਰਕੋਟਲਾ ਡਿਵੀਜ਼ਨ ਦੀ ਸਥਾਪਨਾ ਹੋਈ ਸੀਗੀ ਸੋ ਉਹਦੀ ਅੱਜ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਪਹਿਲਾਂ ਕੀਤੀ ਗਈ ਸੀਗੀ ਸੋ ਉਹਦੀਆਂ ਪੋਸਟਾਂ 36 ਪੋਸਟਾਂ 36 ਪੋਸਟਾਂ ਦੀ ਜਿਹੜੀ ਪ੍ਰਵਾਨਗੀ ਆ ਉਹ ਵੀ ਅੱਜ ਦੇ ਮੰਤਰੀ ਮੰਡਲ ਵੱਲ ਦਿੱਤੀ ਗਈ ਆ ਤਾਂ ਕਿ ਉਥੇ ਸੈਸ਼ਨ ਡਿਵੀਜ਼ਨ ਦਾ ਕੰਮ ਬਤਾਰ ਸੈਸ਼ਨ ਜੱਜ ਡਿਵੀਜ਼ਨ ਦਾ ਕੰਮ ਜਿਹੜਾ ਸਟਾਰਟ ਹੋ ਜਵੇ ਜ਼ਿਲ੍ਹਾ ਪਹਿਲਾਂ ਬਣ ਗਿਆ ਸੀ ਡਿਸਟ੍ਰਿਕਟ ਪਹਿਲਾਂ ਹੋਂਦ ਵਿੱਚ ਆ ਗਿਆ ਸੀ ਪਰ ਲੇਕਿਨ ਸੈਸ਼ਨ ਡਿਵੀਜ਼ਨ ਦੀ ਹੋਂਦ ਦੇ ਕਾਰਨ ਬਹੁਤ ਸਾਰੇ ਕੇਸ ਜਿਹੜੇ ਸੀਗੇ ਉਹ ਡਿਸਟ੍ਰਿਕਟ ਸੰਗਰੂਰ ਚ ਜਾਂਦੇ ਸੀਗੇ ਸੋ ਹੁਣ ਨਵੀਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਮਲੇਰਕੋਲੜਾ ਦੇ ਵਿੱਚ ਹੋਈ ਜਾਗੀ ਇਸ ਤੋਂ ਬਿਨਾ ਪੰਜਾਬ ਪੰਚਾਇਤੀ ਚੋਣਾ ਰੂਲਸ ਪੰਜਾਬ ਪੰਚਾਇਤੀ ਚੋਣਾ ਰੂਲਸ 1994 ਦੇ ਰੂਲ ਜਿਹੜਾ 12 ਵਿੱਚ ਸੋਧ ਕੀਤੀ ਗਈ ਹੈ ਰੂਲ 12 ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਸੀਗਾ ਉਹਨਾਂ ਦਾ ਇਹ ਜਿਹੜਾ ਉਹ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ ਆਪਸੀ ਲੋਕਾਂ ਦੇ ਅੰਦਰ ਪਿੰਡਾਂ ਦੇ ਅੰਦਰ ਕੁਝ ਪੋਲੀਟੀਕਲ ਜਿਹਦੀਆਂ ਲੋਕਾਂ ਦੀ ਆਪਦੀ-ਆਪਦੀਆਂ ਐਸੋਸੀਏਸ਼ਨਾਂ ਹੁੰਦੀਆਂ ਨੇਗੀਆਂ ਜਾਂ ਲੋਕ ਜੁੜੇ ਹੁੰਦੇ ਨੇਗੇ ਪੋਲੀਟੀਕਲ ਪਾਰਟੀਆਂ ਦੇ ਨਾਲ ਉਹਨਾਂ ਦੇ ਕਰਕੇ ਪਹਿਲਾਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਰਪੰਚ ਦੀ ਤੇ ਪੰਚ ਦੀ ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ ਉਹ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪੋਲਿਟিক্যাল ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾ ਪੋਲਿਟিক্যাল ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ ਪੰਜਾਬ ਦੇ ਅੰਦਰ ਬਿਨਾ ਪੋਲਿਟিক্যাল ਪਾਰਟੀਆਂ ਦੇ ਸਿੰਬਲ ਤੋਂ ਲੜੇ ਜਾਣਗੀਆਂ ਸੋ ਯਾਨੀ ਕਿ ਪੋਲਿਟিক্যাল ਪਾਰਟੀਆਂ ਦੇ ਨੁਮਾਇंदे ਆ ਕੇ ਡਾਇਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ ਪਿੰਡਾਂ ਧੜੇ ਬੰਦੇ ਹੁੰਦੇ ਸੀਗੇ ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ ਹੋਰ ਲੋਕ ਮਜਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ ਉਹਨੂੰ ਮੁੱਦੇ ਦੇ ਨਾਲ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾਗਾ ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਦੀ ਚੋਣ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇਗੇ ਨਿਰਧਾਰਤ ਕੀਤੇ ਪਰਫਾਰਮ ਦੇ ਤਹਿਤ ਨੇ ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਕੋ ਸਕੂਗੀ ਸੋ ਇਸ ਤੋਂ ਬਿਨਾ ਅਹਿਮ ਫੈਸਲਾ ਕੀਤਾ ਪੰਜਾਬ ਦੇ ਅੰਦਰ ਕਿ ਘੱਗਰ ਦਰਿਆ ਘੱਗਰ ਦਰਿਆ ਪੰਜਾਬ ਜਾਣਦਾ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਜੱਗ ਘੱਗਰ ਦਰਿਆ ਦੇ ਪਿੰਡਾਂ ਦੇ ਲੋਕ ਜਾਣਦੇ ਨੇ ਕਿ ਜਦੋਂ ਬਾਰਸ਼ਾਂ ਦਾ ਮੌਸਮ ਹੁੰਦਾਗਾ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾਗਾ ਜਦੋਂ ਵੀ ਨਹੀਂ ਆਉਂਦੇ ਨੇਗੇ ਤਾਂ ਵੱਡੇ ਪੱਧਰ ਤੇ ਘੱਗਰ ਚੜਦਾਗਾ ਤਾਂ ਕਈ ਫਸਲਾਂ ਤੇ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾ ਹੈ ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਬੜ ਬਸਾਉਣ ਦੇ ਲਈ ਸਰਕਾਰਾਂ ਨੂੰ ਯਤਨ ਕਰਨੇ ਪੈਂਦੇ ਨੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਦੀਆਂ ਲੱਗੀਆਂ ਲੋਕ ਆਉਂਦੇ ਨੇ ਮਦਦ ਦੇ ਲਈ ਸੋ ਘੱਗਰ ਦਾ ਹੱਲ ਕਰਨ ਲਈ ਕਿਉਂਕਿ ਮਾਮਲਾ ਜਿਹੜਾ ਕਾਫੀ ਲੰਬੇ ਅਰਸੇ ਤੋਂ ਪੰਜਾਬ 'ਚ ਪੈਂਡਿੰਗ ਪਿਆ ਸੀ ਬਹੁਤ ਸਾਰਾ ਸਰਕਾਰਾਂ ਆਈਆਂ ਬਹੁਤ ਸਾਰੇ ਉਸ ਇਲਾਕੇ ਦੇ ਵੀ ਮੁੱਖ ਮੰਤਰੀ ਬਣੇ ਪਰ ਲੇਕਿਨ ਕਿਸੇ ਨੇ ਘੱਗਰ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਸਮਾਜਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਪਿੰਡ ਚੰਦੂ ਪਿੰਡ ਚੰਦੂ ਆ ਬਿਲਕੁਲ ਘੱਗਰ ਦਰਿਆ ਦੇ ਨਾਲ ਲੱਗਦਾਗਾ ਉਸ ਪਿੰਡ ਦੀ 20 ਏਕੜ 20 ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਸਰਕਾਰ ਨੇ ਲਈ ਆ ਕਿਉਂਕਿ ਉੱਥੇ ਪੰਚਾਇਤੀ ਜ਼ਮੀਨ ਸੀ ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਘੱਗਰ ਦਰਿਆ ਦਾ ਪਾਣੀ ਆ ਉਹਦੇ ਅੰਦਰ ਇੱਕ ਜਿਹੜੀ ਆ ਛੱਪੜ ਵੱਡਾ ਛੱਪੜ ਜਿਹੜਾ ਉਹਨੂੰ ਬੜਾਇਆ ਜਾਊਗਾ ਤਾਂ ਕਿ ਉਸ ਵੀ ਏਕੜ ਦੇ ਅੰਦਰ 40 ਫੁੱਟ ਡੂੰਘਾ ਹੋਊਗਾ ਵੀ ਏਕੜ ਦਾ ਏਰੀਆ ਹੋਊਗਾ 40 ਫੁੱਟ ਡੂੰਘਾ ਹੋਊਗਾ ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ ਤਾਂ ਕਿ ਰੀਚਾਰਜ ਜਿਹੜੀ ਆ ਰੀਚਾਰਜ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਉਹ ਵੀ ਹੋਊਗਾ ਔਰ ਘੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋਊ ਨਹੀਂ ਜਾ ਕੇ ਕਿਉਂਕਿ ਚਾਂਦੂ ਦੇ ਨੇੜੇ ਜਾ ਕੇ ਉਹਨਾਂ ਪਿੰਡਾਂ ਦੇ ਨੇੜੇ ਜਾ ਕੇ ਇੱਕ ਅੱਗਰ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ ਸੋ ਉਹਨੂੰ ਹੱਲ ਕਰਨ ਲਈ ਬਹੁਤ ਵੱਡਾ ਇੱਕ ਯਤਨ ਹੋਇਆ ਅ ਨਹੀਂ ਕਿਉਂਕਿ ਮੈਂ ਤੁਹਾਨੂੰ ਹੋਰ ਬੈਕਗ੍ਰਾਉਂਡ ਦੱਸ ਦਿਆਂ ਕਿ ਦੋਨਾਂ ਹਰਿਆਣਾ ਸਟੇਟ ਨੇ ਵੀ ਇੱਕ ਸਟੇਟ ਆਫ ਪੰਜਾਬ ਦੇ ਖਿਲਾਫ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਅੰਦਰ ਉਹ ਅੱਗੇ ਪੱਕਾ ਨਹੀਂ ਹੋ ਸਕਦਾ ਸੀ ਸੋ ਇਸ ਕਰਕੇ ਅਸੀਂ ਇਹ ਹੱਲ ਨਵਾਂ ਲੱਭਿਆ ਕਿ ਇਹ ਜਿਹੜਾ 20 ਏਕੜ ਜ਼ਮੀਨ ਆ ਇਹਦੇ ਵਿੱਚ 40 ਫੁੱਟ ਡੂੰਘਾ ਚੱਪੜ ਬਣਾ ਲੀਏ ਤਾਂ ਕਿ ਪਾਣੀ ਉੱਥੇ ਸੀਪੇਜ ਹੋ ਕੇ ਧਰਤੀ ਏਟ ਵੀ ਜਾਊਗਾ ਰੀਚਾਰਜ ਵੀ ਹੋ ਜਾਊਗਾ ਔਰ ਸਮੱਸਿਆ ਦਾ ਜਿਹੜਾ ਹੱਲ ਹੋ ਜੇ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹਿਤ ਕੀਤਾ ਇਸ ਤੋਂ ਬਿਨਾ 450 450 ਅਸਾਮੀਆਂ ਪੰਜਾਬ ਦੀਆਂ ਜਿਹੜੀਆਂ ਮੈਂ ਕਹਾ ਹਾਊਸ ਸਰਜਨ ਜਾਂ ਹਾਊਸ ਫਿਜ਼ੀਸ਼ੀਅਨ ਬੇਸੀ ਭਰਤੀ ਕਰਨ ਦਾ ਫੈਸਲਾ ਕੀਤਾਗਾ ਟੋਟਲ 435 435 ਨੇਗੇ ਇਹ ਵੀ ਜਿਹੜਾ ਇਸ ਸਾਲ ਭਰਤੀ ਹੋਣਗੇ ਤਾਂ ਕਿ ਜਿਹੜਾ ਹਸਪੀਟਲਾਂ ਦੇ ਅੰਦਰ ਇਤਨਾ ਕਿਤੇ ਘਾਟ ਆਉਂਦੀ ਆ ਉਹ ਪੂਰੀ ਹੋ ਸਕੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਾਫੀ ਸਾਰੇ ਕੈਦੀਆਂ ਦੇ ਕੇਸ 10 ਕੈਦੀਆਂ ਦੇ ਕੇਸ ਸਾਹਮਣੇ ਆਏ ਸੀ ਜਿੰਨਾ ਵਿੱਚੋਂ ਦੇਖਿਆ ਗਿਆ ਵਿਚਾਰਿਆ ਗਿਆ ਉਹਨਾਂ ਦੇ ਵਿੱਚੋਂ ਲਗਭਗ ਅੱਧੇ ਤੋਂ ਵੱਧ ਕੇਸ ਜਿਹੜੇ ਰਿਜੈਕਟ ਕੀਤੇ ਗਏ ਨੇ ਜਿਹੜੇ ਅਲਾਉ ਹੋਣ ਵਾਲੇ ਸੀ ਉਹ ਲਾਉ ਕੀਤਾ ਗਿਆ ਨੇ ਤਾਂ ਕਿ ਜਿਹੜੇ ਲੋਕਾਂ ਨੇ ਆਪਣਾ ਕੋਈ ਜ਼ੁਰਮ ਕੀਤਾ ਸੀ ਕੋਈ ਕ੍ਰਾਈਮ ਕੀਤਾ ਸੀ ਉਹਦੇ ਵਿੱਚ ਲਾਈਫ ਸੈਂਟੈਂਸ ਦੇ ਅੰਦਰ ਜੇਲ੍ਹ ਚ ਬੰਦ ਸੀਗੇ ਸੋ ਜਿਨ੍ਹਾਂ ਨੇ ਆਪਣੀ ਕਾਰਾਵਾਸ ਦੀਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਆ ਉਹਨਾਂ ਨੂੰ ਰਿਹਾ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸੀਨੀਅਰਸ ਕ੍ਰਾਈਮ ਸੀਗਾ ਜਿਨ੍ਹਾਂ ਨੇ ਸੋਸਾਇਟੀ ਦੇਗੇ ਇਸ ਤੇ ਬੱਚਿਆ ਨਹੀਂ ਗਏ ਇਸ ਜਾਵਰਤਾਂ ਨੇ ਇਹ ਇਸ ਕ੍ਰਾਈਮ ਕੀਤਾ ਸੀਗਾ ਉਹਨਾਂ ਦੇ ਕੇਸ ਛਿੜਦੇ ਹਰਜ਼ੱਕ ਕੀਤੇ ਗਏ ਨੇ ਸੋ ਅੱਜ ਇਹ ਜਿਹੜੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਹ ਜੀ ਦੀ ਗਵਾਈ ਚ ਲੈ ਗਏ ਜੀਬਾ ਸਾਹਿਬ ਜੀ ਤੁਸੀਂ ਗੱਲ ਕੀਤੀ ਆ ਵੀ ਪੰਚਾਇਤਾਂ ਵਾਲੀ ਨੇ ਸਰਕਾਰ ਨੇ ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਪੰਚਾਇਤ ਸਮਤੀਆਂ ਚੋਂ ਆਉਣਾ ਉਹਨਾਂ 'ਤੇ ਵੀ ਲਾਗੂ ਹੋਊਗਾ ਪਰ ਔਰਲੀ ਪੰਚਾਇਤ ਨਹੀਂ ਨਹੀਂ ਇਹ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਤੀ ਤੇ ਉੱਥੇ ਲਾਗੂ ਨਹੀਂ ਹੋਊਗਾ ਸਿਰਫ ਤੇ ਸਿਰਫ ਇਹ ਫੈਸਲਾ ਜਿਹੜਾ ਸਰਪੰਚਾਂ ਅਤੇ ਪੰਚਾਂ ਤੇ ਲਾਗੂ ਹੋਊਗਾ ਪੰਚ ਸਰ ਐਨਓਸੀ ਨੂੰ ਲੈ ਕੇ ਵੀ ਚਰਚਾ ਹੋਈ ਹੈ ਨਹੀਂ ਨਹੀਂ ਅਜੇ ਐਨਓਸੀ ਦਾ ਕੋਈ ਇਸ਼ੂ ਨਹੀਂ ਸੀਗਾ ਸਰ ਕਈ ਵਾਰ ਇਦਾਂ ਹੁੰਦਾ ਸੀ ਪੰਚ ਜਿਹੜੇ ਉਸ ਪੰਚ ਦੀ ਚੋਣ ਕਰਦੇ ਸੀ ਇਸ ਵਾਰ ਕੀ ਸੀ ਕਿ ਸਰਪੰਚ ਦੀ ਚੋਣ ਰਹੀ ਹੈ ਨਹੀਂ ਉਹ ਇੱਕੋ ਵਾਰ ਮਾਮਲਾ ਹੋਇਆ ਸੀਗਾ ਆਈ ਥਿੰਕ 2002 ਤੋਂ ਲੈ ਕੇ 2007 ਤੱਕ ਉਸ ਤੋਂ ਬਾਅਦ ਇਹ ਦ리ਤ ਕਰ ਦਿੱਤਾ ਗਿਆ ਸੀ ਹੁਣ ਸਿਰ ਸਿੱਧੀ ਜੜੀ ਆ ਉਹ ਸਰਪੰਚ ਦੀ ਚੋਣ ਹੋਊਗੀ ਉਹਦੇ ਚ ਸਰਪੰਚ ਲਈ ਕੋਈ ਕੁਆਲਿਫਿਕੇਸ਼ਨ ਵੀ ਹੈ ਕਿ ਜਿਹੜੇ ਹਰਿਆਣਾ ਨੇ ਪਰ 10ਵੀਂ ਕੇ ਬਾਅਦ ਹੀ ਰੱਖੀ ਹੈ ਨਹੀਂ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਹੈ ਗਿਆ ਕਿਉਂਕਿ ਡੈਮੋਕ੍ਰੇਸੀ ਦੇ ਅੰਦਰ ਚਾਹੇ ਕਿ ਲਿਟਰੇਟ ਆ ਚਾਹੇ ਕੋਈ ਇਲਿਟਰੇਟ ਆ ਚਾਹੇ ਜਿਆਦਾ ਪੜਿਆ ਚਾਹੇ ਘੱਟ ਪੜਿਆ ਉਹ ਆਪਣੀ ਇਲੈਕਸ਼ਨ ਕੰਟੈਸਟ ਕਰ ਸਕਦਾ ਸੋ ਇਸ ਤਰ੍ਹਾਂ ਦੀ ਕੋਈ ਵੀ ਸ਼ਰਤ ਨਹੀਂ ਲਾਈ ਗਈ ਜੀ ਉਹ ਚਲ ਰਿਜ਼ਰਵੇਸ਼ਨ ਰਹੇਗੀ ਮਹਿਲਾਵਾਂ ਦੀ ਜੀ ਉਹ ਚਲ ਰਿਜ਼ਰਵੇਸ਼ਨ ਮਹਿਲਾਵਾਂ ਸੇ ਪੰਚਾਇਤ ਵਾਲਾ ਇਹ ਨਹੀਂ ਬਿਲਕੁਲ ਜੀ ਫਿਰ ਮਤਲਬ ਇੱਕ ਜਿਹੜਾ ਤੁਹਾਨੂੰ ਇਹ ਕੀ ਹੈਗਾ ਨਾ ਕਿ 310 ਤੋਂ 369 ਕਰਤੀਆਂ ਪੀਸੀਐਲ ਦੀਆਂ ਵੋਟਾਂ ਜੀ ਇਸ ਤਰ੍ਹਾਂ ਕਾਟਰੀ ਵਧਾਇਆ ਹੈ ਕਿ ਉਹਦੀ ਭਰਤੀ ਵੀ ਅੱਜ ਹੀ ਅਨਾਉਂਸ ਕਰਦੀ ਹੈ ਨੇ ਹਜੇ ਤਾਂ ਅੱਜ ਤਾਂ ਅਨਾਉਂਸ ਕੀਤਾ ਅੱਜ ਤਾਂ ਮੰਤਰੀ ਮੰਡਲ ਨੇ ਉਸ ਕੈਡਰ ਦੇ ਅੰਦਰ ਸਟਰੈਂਥ ਵਧਾਈ ਆ ਹੁਣ ਭਰਤੀ ਪ੍ਰਕਿਰਿਆ ਜਿਹੜੀ ਆ ਭਰਤੀ ਪ੍ਰਕਿਰਿਆ ਦਾ ਜਿਹੜਾ ਕੰਮ ਆ ਉਹ ਹੁਣ ਆਰੰਭ ਹੋਊਗਾ ਪਰ ਲੇਕਿਨ ਹਜੇ ਤਾਂ ਸਿਰਫ ਅਸੀਂ ਉਹਦਾ ਕੈਡਰ ਦੀ ਸਟਰੈਂਥ ਵਧਾਈ ਆ 310 ਤੋਂ 363 ਕੀਤੀਆਂ ਨੇਗੀਆਂ ਸੋ ਹਜੇ ਤਾਂ ਸਿਰਫ ਕੈਡਰ ਦੀ ਸਟਰੈਂਥ ਵਧਾਈ ਆ ਹੁਣ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਡਿਪਾਰਟਮੈਂਟ ਕੋਲੇ ਜਾਣਗੇ ਡਿਪਾਰਟਮੈਂਟ ਫਿਰ ਇਹਨਾਂ ਦੀ ਐਡਵਰਟਾਈਜ਼ਮੈਂਟ ਦੇਊਗਾ ਉਸ ਤੋਂ ਬਾਅਦ ਭਰਿਆ ਜਾਣਾ ਜਦੋਂ ਖੱਗੜ ਦਰੇ ਪਾਣੀਆ ਦਾ ਉਹ ਪਿੰਡ ਦੇ ਪਿੰਡ ਬਾਹਰ ਜਾਂਦਾ ਜੇ ਤਾਂ 20 ਏਕੜ ਕੀ ਕਰੂੰਗਾ ਜਿੱਥੇ ਦੇਖੋ 20 ਏਕੜ ਯਤਨ ਕੀਤਾ ਗਿਆ 20 ਏਕੜ ਦੇ ਨਾਲ ਜਦੋਂ ਪਾਣੀ ਇਕੱਠਾ ਹੋਊਗਾ ਉਹਨੂੰ ਥੱਲੇ ਬੋਰਵੈਲ ਬਣਾ ਕੇ ਅچھے ਤਰੀਕੇ ਦਾ ਪਾਣੀ ਥੱਲੇ ਜਾਊਗਾ ਤਾਂ ਮੈਂ ਸਮਝਦਾ ਖੱਗੜ ਦਾ ਜਿਹੜਾ ਹੁਣ 47 ਫੁੱਟ ਤੇ ਮੰਨ ਲਓ ਉਹਦਾ ਇੱਕ ਕੱਗਰ ਦਾ ਡੇਂਜਰ ਜ਼ੋਨ ਜਿਹੜਾ 47 ਫੁੱਟ ਤੇ ਜਾ ਕੇ ਹੁੰਦਾ ਹੈਗਾ ਜੇ ਅਸੀਂ ਇਹ 20 ਏਕੜ ਦੀ ਬਣਾਲੀ ਤਾਂ ਅਸੀਂ ਕੋਸ਼ਿਸ਼ ਕਰਾਂਗੇ 40 45 46 ਤੇ ਰੱਖਾਂਗੇ ਤਾਂ ਉਹ ਪਾਣੀ ਅੱਗੇ ਪਲੰਗ ਜਾਊਗਾ ਤਾਂ ਸਾਡਾ ਉਸ ਦੇ ਨਾਲ 5-7 ਫੁੱਟ ਜਿਹੜਾ ਨੀਵਾ ਰਹਿਣ ਦਾ ਕੋਸ਼ਿਸ਼ ਹੋਊਗੀ ਤਾਂ ਉਸ ਤੋਂ ਬਾਅਦ ਅਗਲੀ ਪ੍ਰਪੋਜ਼ਲ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਥਾਮਾ ਆਇਡੈਂਟੀਫਾਈ ਕਰੀਏ ਤੇ ਨਾਲ-ਨਾਲ ਜਿਹੜਾ ਕਿ ਕਰਦੇ ਇਸ ਤਰ੍ਹਾਂ ਦੇ ਛੱਪੜ ਬਣਾ ਦਈਏ ਤਾਂ ਕਿ ਪਾਣੀ ਦੀ ਸੀਪੇ ਜੋਵੇ ਔਰ ਰੀਚਾਰਜ ਵੀ ਹੋਊਗਾ ਪਾਣੀ ਔਰ ਕੱਗਰ ਦਾ ਹਮਲਾ ਵੀ ਜਿਹੜਾ ਖਤਮ ਹੋਊਗਾ ਸ਼ੁਰੂੰਦੈ ਇਹਨਾਂ ਚੈਨ ਨੂੰ ਲੈ ਕੇ ਪੀਓ ਸਾਹਿਬੀ ਕਮੇਟੀ ਲੈਣੀ ਸੀ ਨਹੀਂ ਲਈ ਉਹਨਾਂ ਨੇ ਤਾਂ ਕੱਲ ਜਦੋਂ ਉੱਥੇ ਮਲੇਰਕੋਟੜਾ ਵਿੱਚ ਜ਼ਮੀਨ ਦਾ ਕਬਜ਼ਾ ਲੈਣ ਲਈ ਪੁਲਿਸ ਦਾ ਕਬਜ਼ਾ ਨਹੀਂ ਹੋ ਨਿੱਸਤਾ ਗਿਆ ਫਿਰ ਕਿਸਾਨਾਂ ਨੇ ਫਿਰ ਰੋਕਤਾ ਸਰਕਾਰ ਇਸ ਕੋਈ ਸ਼ਕਤੀ ਕਿਉਂ ਨਹੀਂ ਕਰ ਰਹੀ ਕਿਸਾਨ ਆਂਦੇ ਨੇ ਉਸ ਨੂੰ ਕੁੱਟ ਮਾਰ ਕਰਕੇ ਚਲੇ ਜਾਂਦੇ ਨੇ ਆ ਦੇਖੋ ਮੈਂ ਮੀਡੀਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਡਿਪਟੀ ਕਮਿਸ਼ਨਰ ਮਲੇਰਕੋਟੜਾ ਤੇ ਕਿਸਾਨ ਜਥੇਬੰਦੀਆਂ ਆਪਸ ਵਿੱਚ ਬੈਠ ਕੇ ਮੀਟਿੰਗ ਕਰ ਰਹੀਆਂ ਨੇ ਕਿ ਮੈਨੂੰ ਲੱਗਦਾ ਮਾਮਲਾ ਜਲਦੀ ਹੱਲ ਹੋ ਜੂ ਪੰਜਾਬ ਚ ਇੱਕੋ ਜਗ੍ਹਾ ਤੇ ਪ੍ਰੋਬਲਮ ਇਹ ਆਈ ਆ ਹੋਰ ਤਾਂ অলমোਸਟ ਜਿਹੜਾ ਨੈਸ਼ਨਲ ਹਾਈਵੇ ਜੰਮੂ ਦਿੱਲੀ ਕਟੜਾ ਉਹ ਲਗਭਗ ਤਿਆਰ ਹੈਗਾ ਸੋ ਇਹ ਵੀ ਮਾਮਲਾ ਬੈਠ ਕੇ ਐਮਈ ਕੇਵਲੀ ਜਿਹੜਾ ਸੀ ਸੈਟਲ ਕਰ ਲਵਾਂਗੇ